ਲੋਕੀ ਤਾਂ ਮੌਤ ਨੂੰ ਮਾਸੀ ਕਹਿੰਦੇ, ਤੂੰ ਪਰ ਮਾਤਾ ਕਹਿੰਨੀ ਐ। ਅਸੀਂ ਨਹੀਂ ਗੰਦ 'ਚ ਡਲੇ ਮਾਰਦੇ, ਪਰ ਤੂੰ ਉੱਡ ਉੱਡ ਪੈਨੀ ਐ। ਇਹਦੇ ਹੁਣ ਜਦੋਂ ਵੀ ਕਿਤੇ ਛਿੱਤਰ ਪੈਣ, ਇਹਨੂੰ ਇਹਨੂੰ ਕੋਈ ਇਹ ਨਾ ਪੁੱਛੇ ਵੀ ਕਾਰਨ ਕੀ ਆ। ਕਾਰਨ ਤੁਹਾਨੂੰ ਪਤਾ ਹੀ ਹੈ ਵੀ ਕੀ ਹੋਊਗਾ। ਇੰਦਰਾ ਗਾਂਧੀ ਸੀ, ਉਹਨੂੰ ਇਹ ਅੰਦਾਜ਼ਾ ਸੀਗਾ ਕਿ ਮੈਂ ਗੁਰੂ ਘਰ ਤੇ ਅਟੈਕ ਕਰਤਾ ਤੇ ਮੇਰੇ ਨਾਲ ਹੋਣੀ ਮਾੜੀ ਹੈ। ਇੰਡੀਆ ਦੇ ਵਿੱਚ ਪਿਛਲੇ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਅਠਾਈ ਹਜ਼ਾਰ ਰੇਪ ਜਿਹੜੇ ਦਰਜ ਕੀਤੇ ਗਏ ਸੀ। ਇਹ ਸਿਰਫ ਦਰਜ ਕੀਤੇ ਗਏ ਆ, ਹੁੰਦੇ ਇਸ ਤੋਂ ਵੀ ਵੱਧ ਹੈ ਮਨਪ੍ਰੀਤ। ਪਰ ਜੇ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਇਹਦੀ ਮਾਤਰਾ ਜ਼ੀਰੋ ਹੈ। ਤੇ ਇੱਜ਼ਤਾਂ ਬਚਾਉਣ ਵਾਲਿਆਂ ਦਾ ਜਿਨ੍ਹਾਂ ਨੂੰ ਖਿਤਾਬ ਮਿਲਿਆ, ਉਹ ਕਿਵੇਂ ਬਲਾਤਕਾਰ ਕਰ ਸਕਦੇ ਆ? ਤੂੰ ਪੰਜਾਬ ਕਦੇ ਆ ਕੇ ਦੇਖੀ। ਵੈਸੇ ਤੇ ਅਸੀਂ ਤੈਨੂੰ ਵਾੜਨਾ ਨਹੀਂ ਚਾਹੁੰਦੇ, ਪਰ ਤੈਨੂੰ ਦਿਖਾਈਏ ਕਿ ਪੰਜਾਬ ਦੇ ਵਿੱਚ ਕਿੰਨਾ ਆਪਣਾਪਨ ਫੀਲ ਹੁੰਦਾ, ਕਿੰਨੀ ਬੰਦਾ ਆਪਦੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਦਾ। ਇਹਦੇ ਤੇ ਕੋਈ ਵੀ ਬੰਦਾ ਆਪਦੀ ਗੋਲੀ ਨਾ ਖਰਾਬ ਕਰੋ, ਇਹਨੂੰ ਇਗਨੋਰ ਕਰੋ, ਇਹਨੇ ਇਗਨੋਰੈਂਸ ਨਾਲ ਹੀ ਮਰ ਜਾਣਾ।
Kangana Ranaut ਦੀ ਫਿਲਮ ਐਮਰਜੈਂਸੀ ਅਤੇ ਉਸ ਤੋਂ ਬਾਅਦ ਫਿਲਮ ਦੀ ਪ੍ਰਮੋਸ਼ਨ ਦੌਰਾਨ ਇੱਕ ਇੰਟਰਵਿਊ ਦੇ ਵਿੱਚ ਪੰਜਾਬ, ਸਿੱਖਾਂ ਅਤੇ ਪੰਜਾਬ ਦੇ ਕਿਸਾਨਾਂ ਨੂੰ ਲੈ ਕੇ ਦਿੱਤਾ ਵਿਵਾਦਤ ਵਿਵਾਦਤ ਬਿਆਨ ਕਾਫੀ ਚਰਚਾ ਦਾ ਵਿਸ਼ੇ ਬਣਿਆ ਹੋਇਆ ਹੈ। ਇਹ ਸਾਰੇ ਮੁੱਦੇ ਤੇ ਗੱਲਬਾਤ ਕਰਾਂਗੇ। ਗੱਲਬਾਤ ਕਰਨ ਦੇ ਲਈ ਨਾਲ ਮੌਜੂਦ ਰਹਿਣਗੇ ਪੱਤਰਕਾਰ ਗਗਨਦੀਪ। ਗਗਨ, ਸਵਾਗਤ ਹੈ ਤੁਹਾਡਾ।
ਧੰਨਵਾਦ ਮਨਪ੍ਰੀਤ, ਸ਼ੁਕਰੀਆ, ਮਿਹਰਬਾਨੀ।
ਜੀ ਜੀ
ਔਰ ਮੈਂ ਕਈ ਦਿਨਾਂ ਤੋਂ ਸੋਚ ਰਹੀ ਸੀ ਕਿ ਇਸ ਵਿਸ਼ੇ ਦੇ ਉੱਤੇ ਗੱਲਬਾਤ ਹੈ ਜਿਹੜੀ ਉਹ ਜ਼ਰੂਰ ਕੀਤੀ ਜਾਵੇ, ਕਿਉਂਕਿ ਮੈਂ ਕਈ ਦਿਨਾਂ ਤੋਂ ਇਹ ਬੀਬੀ ਨੂੰ ਦੇਖ ਰਹੀ ਹਾਂ। ਇਹ ਜਦੋਂ ਵੀ ਇਹਦੀ ਕੋਈ ਫਿਲਮ ਆਉਂਦੀ ਹੈ ਜਾਂ ਇਹਨੇ ਜਦੋਂ ਵੀ ਕਿਸੇ ਚੀਜ਼ ਦੇ ਵਿੱਚ ਇਹਨੂੰ ਮਾੜਾ ਜਿਹਾ ਪ੍ਰਮੋਸ਼ਨ ਦੀ ਲੋੜ ਹੁੰਦੀ ਹੈ, ਉਦੋਂ ਫਿਰ ਇਹ ਪੰਜਾਬ ਤੇ ਟਿੱਪਣੀਆਂ ਕਰਦੀ ਹੈ।
ਜੀ
ਫਿਰ ਇਹਨੂੰ ਸਿੱਧੀ ਕੋਈ ਆਉਂਦੀ ਨਹੀਂ ਵਿਚਾਰੀ ਨੂੰ, ਤੇ ਫਿਰ ਇਹ ਪੁੱਠੀਆਂ ਟਿੱਪਣੀਆਂ ਕਰਨ ਲੱਗ ਜਾਂਦੀ ਹੈ।
ਹੂੰ
ਇਹਨੂੰ ਪਤਾ ਹੁੰਦਾ ਹੈ ਕਿ ਜਿੰਨਾ ਮੁੱਦਾ ਭਖੂਗਾ ਉਨੀ ਮੇਰੀ ਪ੍ਰਮੋਸ਼ਨ ਹੋਊਗੀ। ਇੰਨੀ ਗੱਲ ਪੰਜਾਬ ਵਾਲੇ ਸਮਝਣ ਜਾਂ ਨਾ ਸਮਝਣ, ਪਰ kangana ਜਾਣ ਗਈ ਹੈ ਕਿ ਮੇਰੀ ਪੰਜਾਬ ਤੋਂ ਬਿਨਾਂ ਗਤੀ ਨਹੀਂ ਹੈਗੀ।
ਹੂੰ ਹੂੰ ਤੁਸੀਂ ਅਕਸਰ ਹੀ ਕੁੜੀਆਂ ਦੀ ਆਜ਼ਾਦੀ ਨੂੰ ਲੈ ਕੇ ਗੱਲ ਕਰਦੇ ਰਹਿੰਦੇ ਹੋ, ਪਰ ਜਿਹੜੀ ਆਜ਼ਾਦੀ ਦਾ ਫਾਇਦਾ kangana ਚੁੱਕ ਰਹੀ ਹੈ, ਤੁਹਾਨੂੰ ਕਿਵੇਂ ਲੱਗਦੀ ਹੈ kangana ਜੋ ਆਦੀ ਆਜ਼ਾਦੀ ਨੂੰ ਇਸ ਤਰੀਕੇ ਵਰਤਦੀ ਹੈ?
ਇੱਕ ਨਾ ਅਖਾਣ ਬਣੀ ਸੀ ਮਨਪ੍ਰੀਤ ਕਿ ਹਰੇਕ ਕਾਮਯਾਬ ਆਦਮੀ ਦੇ ਪਿੱਛੇ ਇੱਕ ਔਰਤ ਦਾ ਹੱਥ ਹੁੰਦਾ ਹੈ। ਮੈਨੂੰ ਲੱਗਦਾ ਭਾਜਪਾ ਦੇ ਉੱਤੇ ਇਹ ਜਿਹੜੀ ਕਹਾਵਤ ਹੈ ਇਹ ਉਲਟ ਢੁਕੂਗੀ। ਭਾਜਪਾ ਦੀ ਬਰਬਾਦੀ ਦੇ ਪਿੱਛੇ kangana ਦਾ ਹੱਥ ਹੋਊਗਾ। ਪਹਿਲੀ ਔਰਤ ਹੋਊਗੀ ਜਿਹੜੀ ਭਾਜਪਾ ਨੂੰ ਬਰਬਾਦ ਕਰਕੇ ਰੱਖ ਦੂਗੀ। ਇਹਦਾ ਅਹਿਸਾਸ ਹੁਣ ਭਾਜਪਾ ਨੂੰ ਵੀ ਹੋਇਆ, ਇਹਦੇ 'ਚ ਕੋਈ ਸ਼ੱਕ ਨਹੀਂ ਆ। ਕਈ ਦਿਨਾਂ ਤੋਂ ਇਹਨੇ ਪਹਿਲਾਂ ਸ਼ੁਰੂ ਤੋਂ ਹੀ ਇਹਦਾ ਇਹ ਆਦਤ ਰਹੀ ਹੈ। ਪਹਿਲਾਂ ਇਹ ਚਲੋ ਫਿਲਮਾਂ ਕਰਦੀ ਸੀ, ਸਾਨੂੰ ਨਹੀਂ ਇਹਦੇ ਬਾਰੇ ਬਹੁਤਾ ਪਤਾ ਵੀ ਇਹ ਕੌਣ ਹੈ, ਕਿੱਥੋਂ ਆ, ਕੀ ਹਿਸਾਬ ਕਿਤਾਬ ਹੈ ਇਹਦਾ, ਸਾਨੂੰ ਨਹੀਂ ਬਹੁਤਾ ਇਹਦੇ ਬਾਰੇ ਨੌਲੇਜ ਹੈਗੀ ਗੀ। ਠੀਕ ਹੈ, ਫਿਲਮਾਂ ਕਰਦੀ ਸੀ, ਆਪਦਾ ਕਿੱਤਾ ਕਰਦੀ ਸੀ, ਕਰਦੀ ਰਵੇ। ਪਰ ਜਦੋਂ ਤੋਂ ਕਿਸਾਨੀ ਅੰਦੋਲਨ ਸ਼ੁਰੂ ਹੋਇਆ, ਉਦੋਂ ਤੋਂ ਇਹਨੂੰ ਲੀਡਰ ਬਣਨ ਦਾ ਚਸਕਾ ਪੈ ਗਿਆ ਸੀਗਾ।
ਉਦੋਂ ਤੋਂ ਹੀ ਇਹ ਪਹਿਲਾਂ ਕਿਸਾਨਾਂ ਬਾਰੇ ਬੋਲ-ਬੋਲ ਕੇ ਮੋਦੀ ਦੀ ਨਿਗਾਹ 'ਚ ਚੜੀ। ਇਹਨੂੰ ਇਹ ਸੀ ਕਿ ਜਿੰਨਾ ਮੈਂ ਹੁਣ ਉਦੋਂ ਪਤਾ ਹੈ ਕਿ ਕਿਸਾਨੀ ਅੰਦੋਲਨ ਦੇ ਵਿੱਚ ਕਿਸਾਨਾਂ ਦੀ ਤੇ ਮੋਦੀ ਦੀ ਸਿੱਧੀ ਆਮੋ ਸਾਹਮਣੇ ਟੱਕਰ ਸੀਗੀ ਵੀ ਉਹਨਾਂ ਉਹਨਾਂ ਜਿਹੜੇ ਬਿੱਲ ਪਾਸ ਕੀਤੇ ਸੀ ਉਹ ਕਿਸਾਨਾਂ ਦੇ ਹਿੱਤ 'ਚ ਨਹੀਂ ਸੀਗੇ ਤੇ ਕਿਸਾਨ ਇਹਦਾ ਵਿਰੋਧ ਕਰ ਰਹੇ ਸੀਗੇ। ਇਹਨੂੰ ਪਤਾ ਸੀ ਇਸ ਗੱਲ ਦਾ ਤੇ ਫਿਰ ਮੋਦੀ ਦੀ ਇਹਨੇ ਚਮਚਾਗਿਰੀ ਕੀਤੀ, ਉਹ ਵੀ ਰੱਜ ਕੇ ਤਸੱਲੀ ਨਾਲ ਇਹਨੇ ਚਮਚਾਗਿਰੀ ਕੀਤੀ। ਬਹੁਤ ਬਿਆਨ ਹੈ ਜਿਹੜੇ ਉਦੋਂ ਵੀ ਦਿੰਦੀ ਰਹੀ ਹੈ ਤੇ ਉਦੋਂ ਵੀ ਇਹਨੂੰ ਘੇਰਿਆ ਗਿਆ ਸੀਗਾ। ਇਹਦੇ ਨਾਲ ਤਿੰਨ ਇਨਸੀਡੈਂਟ ਹੋਏ ਆ, ਦੋ ਦੋ ਹੋਏ ਆ, ਤੀਜਾ ਆਪਾਂ ਕਹਿ ਸਕਦੇ ਆ ਵੀ ਦੋ ਤਾਂ ਜਦੋਂ ਇਹਨੂੰ ਪਹਿਲਾਂ ਕਹਿ ਸਕਦੇ ਆ ਵੀ ਉੱਥੇ ਘੇਰੇ ਘੇਰਿਆ ਸੀ, ਬੀਬੀਆਂ ਨੇ ਘੇਰਿਆ ਸੀ ਤੇ ਫਿਰ ਇਹ ਹੱਥ ਬੰਨ ਕੇ ਉੱਥੋਂ ਛੁੱਟੀ ਸੀ। ਫਿਰ ਇਹ ਇਹਨੇ ਹੱਥ ਬੰਨ ਲਏ ਸੀ ਕਿ ਮੈਨੂੰ ਜਾਣ ਦਿਓ, ਮੈਂ ਤੇ ਕੁਝ ਬੋਲੀ ਨਹੀਂ ਆ, ਇਹ ਉਹ ਕਹਿ ਕੇ ਉੱਥੋਂ ਲੰਘੀ।
ਕੁਝ ਬੋਲੀ ਨਹੀਂ,
ਫਿਰ ਇਹਦੇ ਚਪੇੜਾ ਵੱਜਿਆ ਸੀ ਉਦੋਂ ਉਦੋਂ ਫਿਰ ਇਹਨੇ ਬੜਾ ਮੁੱਦਾ ਭਖਾਇਆ ਵੀ ਹਾਂ ਮੈਨੂੰ ਕਿਉਂ ਕੁੱਟਿਆ ਗਿਆ। ਇਹਨੂੰ ਪੁੱਛਣ ਦੀ ਤਾਂ ਲੋੜ ਹੀ ਨਹੀਂ। ਇਹਦੇ ਹੁਣ ਜਦੋਂ ਵੀ ਕਿਤੇ ਛਿੱਤਰ ਪੈਣ, ਇਹਨੂੰ ਇਹਨੂੰ ਕੋਈ ਇਹ ਨਾ ਪੁੱਛੇ ਵੀ ਕਾਰਨ ਕੀ ਆ। ਕਾਰਨ ਤੁਹਾਨੂੰ ਪਤਾ ਹੀ ਹੈ ਵੀ ਕੀ ਹੋਊਗਾ, ਸਾਰਿਆਂ ਨੂੰ ਪਤਾ ਵੀ ਕਾਰਨ ਕੀ ਹੋਊਗਾ। ਇਹਦੇ ਪੈਂਦੀਆਂ ਹੀ ਤਾਂ ਇਹ ਕੰਮ ਹੀ ਛਿੱਤਰ ਖਾਣ ਵਾਲੇ ਕਰਦੀ ਆ। ਹੁਣ ਜੇ ਜੇ ਸਾਡਾ ਪੰਜਾਬੀਆਂ ਦਾ ਸੁਭਾਅ ਹੈ, ਅਸੀਂ ਕਹਿ ਦਿੰਦੇ ਆ ਵੀ ਤੂੰ ਬਾਜ ਆ ਜਾ, ਆਪਦੀਆਂ ਹਰਕਤਾਂ ਤੋਂ ਬਾਜ ਆ ਜਾ, ਹਟ ਜਾ, ਟਲ ਜਾ। ਅਸੀਂ ਸੁਭਾਵਿਕ ਹੀ ਇਹ ਕਹਿ ਦਿੰਦੇ ਆ। ਕਿਉਂ ਕਹਿੰਦੇ ਆ? ਕਿਉਂਕਿ ਸਾਨੂੰ ਇਹਦਾ ਅੰਦਾਜ਼ਾ ਹੈਗਾ ਕਿ ਜਿਹੜਾ ਵੀ ਬੰਦਾ ਪੰਜਾਬ ਨਾਲ ਜਾਂ ਗੁਰੂ ਘਰਾਂ ਨਾਲ ਜਦੋਂ ਵੀ ਟਾਕਰਾ ਲੈਂਦਾ ਤੇ ਫਿਰ ਉਹਦੇ ਨਾਲ ਜਿਹੜੀ ਹੋਣੀ ਹੈ, ਉਹਦੀ ਹੋਣੀ ਕੀ ਹੁੰਦੀ ਹੈ, ਇਹ ਚੰਗੀ ਤਰ੍ਹਾਂ ਜਾਣਦੀ ਹੈ। ਇਹਨੇ ਇਹਨੇ ਇਹ ਤਾਂ ਅੱਜ ਵੇਖ ਲਿਆ ਕਿ ਮੈਂ ਐਮਰਜੈਂਸੀ ਫਿਲਮ ਬਣਾਵਾਂ, ਮੈਂ ਇੰਦਰਾ ਗਾਂਧੀ ਤੇ ਫਿਲਮ ਬਣਾਵਾਂ, ਹਨਾ, ਤੇ ਮੈਂ ਮੈਂ ਮੇਰੀ ਬੜੀ ਚੜ੍ਹਾਈ ਹੋਊਗੀ, ਹਨਾ। ਕਿਉਂ? ਕਿਉਂਕਿ ਉਹ ਪੰਜਾਬੀ ਪੰਜਾਬੀਆਂ ਨਾਲ, ਸਿੱਖਾਂ ਨਾਲ ਉਹਦਾ ਨਾਮ ਹੈ ਜਿਹੜਾ ਉਹ ਜੁੜਿਆ ਹੋਇਆ ਹੈ। ਕਿਤੇ ਨਾ ਕਿਤੇ ਸਿੱਖ ਉਹਨੂੰ ਨਫ਼ਰਤ ਕਰਦੇ ਆ, ਮੇਰੀ ਬੜੀ ਚੜ੍ਹਾਈ ਹੋਊਗੀ ਜਾਂ ਸਿੱਖ ਹੀ ਮੈਨੂੰ ਜਦੋਂ ਮੇਰਾ ਵਿਰੋਧ ਕਰਨਗੇ ਤੇ ਬਹੁਤ ਚੱਕ ਦੇਣਗੇ। ਤੇ ਇਹਨੇ ਇਹਦਾ ਇਹ ਚੀਜ਼ ਤਾਂ ਦੇਖ ਲਈ, ਪਰ ਇਹ ਉਹ ਬਿਆਨ ਭੁੱਲ ਗਈ ਜਿਹੜਾ ਇੱਕ ਕਿਸਾਨੀ ਅੰਦੋਲਨ 'ਚ ਹੀ ਵਾਇਰਲ ਹੋਇਆ ਸੀ, ਜਦੋਂ ਇਹਨਾਂ ਨੂੰ ਜਿਹੜੀ ਇੰਦਰਾ ਗਾਂਧੀ ਸੀ ਉਹਨੂੰ ਇਹ ਅੰਦਾਜ਼ਾ ਸੀਗਾ ਕਿ ਮੈਂ ਗੁਰੂ ਘਰ ਤੇ ਅਟੈਕ ਕਰਤਾ ਤੇ ਮੇਰੇ ਨਾਲ ਹੋਣੀ ਮਾੜੀ ਹੈ। ਇਹਨਾਂ ਨੇ ਕਦੇ ਕਿਸੇ ਨੂੰ ਨਹੀਂ ਬਖਸ਼ਿਆ, ਜਿੰਨੇ ਜਿੰਨੇ ਵੀ ਇਹਨਾਂ ਤੇ ਚੜ੍ਹ ਕੇ ਗਏ ਹੈ ਉਹਨਾਂ ਨਾਲ ਮਾੜੀ ਹੋਈ ਹੈ। ਇਹ ਇਹ ਆਪਦਾ ਉਹਦਾ ਇੰਦਰਾ ਗਾਂਧੀ ਦਾ ਡਰ ਸੀ ਕਿ ਉਹਨੇ ਫਿਲਮ ਦੇ ਵਿੱਚ ਇਹ ਡਰ ਦਿਖਾਇਆ ਵੀ ਉਹ ਡਰਦੀ ਹੁੰਦੀ ਸੀ ਇਸ ਗੱਲ ਤੋਂ ਕਿ ਉਹਨੇ ਦਿਖਾਇਆ ਵੀ ਉਹਨੂੰ ਪਤਾ ਸੀ, ਉਹਨੂੰ ਅੰਦਾਜ਼ਾ ਸੀਗਾ ਕਿ ਮੈਨੂੰ ਸਿੱਖ ਕਦੇ ਨਾ ਕਦੇ ਮਾਰਨਗੇ। ਉਹਨੇ ਕਈ ਨੇਤਾਵਾਂ ਦੇ ਕੋਲ ਇਹਦਾ ਜ਼ਿਕਰ ਵੀ ਕੀਤਾ ਤੇ ਉਹਨੇ ਮਾਫੀ ਵੀ ਮੰਗੀ ਸੀ, ਉਹਨੇ ਮਾਫੀ ਵੀ ਮੰਗੀ ਸੀ ਵੀ ਕੀ ਆ ਮੈਨੂੰ ਬਖਸ਼ ਦੇਣ, ਪਰ ਬਖਸ਼ਿਆ ਨਹੀਂ ਗਿਆ ਸੀਗਾ, ਉਹਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਗਿਆ ਸੀ। ਇਹਦੇ ਇਹਦੇ ਲਈ ਤਾਂ ਮੈਂ ਇਹ ਕਹਿੰਨੀ ਆ, ਇਹਦੀ ਤਾਂ ਮੈਂ ਬਰਾਬਰੀ ਨਹੀਂ ਕਿਸੇ ਨਾਲ ਕਰਦੀ, ਮੈਨੂੰ ਚੰਗਾ ਨਹੀਂ ਲੱਗੂਗਾ, ਮੈਂ ਕਹੂੰਗੀ ਬੇਇੱਜ਼ਤੀ ਹੋਊਗੀ ਉਹ ਬੰਦੇ ਦੀ ਜੇ ਇਹਦੀ ਕਿਸੇ ਨਾਲ ਬਰਾਬਰੀ ਕਰਤੀ। ਇਹਦੀ ਬਰਾਬਰੀ ਮੈਂ ਦੱਸਦੀ ਆ ਕਾਹਦੇ ਨਾਲ ਕਰਨੀ ਆ। ਕਹਿੰਦੇ ਲੋਕੀ ਤਾਂ ਮੌਤ ਨੂੰ ਮਾਸੀ ਕਹਿੰਦੇ, ਤੂੰ ਪਰ ਮਾਤਾ ਕਹਿੰਨੀ ਐ।
ਅਸੀਂ ਨਹੀਂ ਗੰਦ 'ਚ ਡਲੇ ਮਾਰਦੇ, ਪਰ ਤੂੰ ਉੱਡ ਉੱਡ ਪੈਂਦੀ ਹੈ।
ਹੂੰ
ਸੋ ਇਹਦੇ ਲਈ ਇਹਦੀ ਜਿਹੜੀ ਬਰਾਬਰੀ ਹੈ ਨਾ, ਉਹ ਮੈਂ ਗੰਦ ਨਾਲ ਕਰੂੰਗੀ।
ਹੂੰ
ਇਹ ਆਪ ਉੱਡ ਉੱਡ ਕੇ ਪੰਜਾਬੀਆਂ ਦੇ ਉੱਤੇ ਪੈਂਦੀ ਹੈ। ਇੱਕ ਤਾਂ ਹੁੰਦਾ ਨਾ ਕਿਸੇ ਨੇ ਇਹਨੂੰ ਛੇੜਿਆ ਹੋਵੇ ਜਾਂ ਇਹਦੇ ਜਾ ਕੇ ਇਹਦੇ 'ਚ ਡਲਾ ਮਾਰਿਆ ਹੋਵੇ, ਨਾ, ਇਹੋ ਜਿਹਾ ਕੋਈ ਕੰਮ ਨਹੀਂ ਹੈਗਾ।
ਹੂੰ
ਇਹ ਆਪ ਹੀ ਉੱਡ ਉੱਡ ਕੇ ਪੈਂਦੀ ਹੈ, ਕਹਿੰਦੀ ਆ ਆ ਬੈਲ ਮੁਝੇ ਮਾਰ।
ਹੂੰ
ਇਹ ਆਪ ਕਹਿੰਦੀ ਹੈ ਮੈਨੂੰ ਛੇੜੋ ਤੇ ਮੈਨੂੰ ਮਾਰੋ, ਹਨਾ?
ਜੀ, ਤੁਸੀਂ ਟ੍ਰੇਲਰ ਦੇਖ ਟ੍ਰੇਲਰ ਦੇਖਿਆ ਫਿਲਮ ਦਾ, ਕਿੱਦਾਂ ਲੱਗਿਆ ਤੁਹਾਨੂੰ?
ਜਾਂ ਮੈਂ
ਕਿਹੜੇ ਸੀਨ ਤੁਹਾਨੂੰ ਪ੍ਰਭਾਵਿਤ ਕਰਦੇ ਆ?
ਹਾਂਜੀ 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 ਮੈਂ ਵੇਖਿਆ ਟ੍ਰੇਲਰ। ਸੋ ਪਹਿਲਾਂ ਤਾਂ ਇਹ ਪਹਿਲਾਂ ਤਾਂ ਮੈਂ ਇਹ ਇਹਦਾ ਹੀ ਦੱਸ ਦਿੰਦੀ ਆ, ਬਹਿਰੂਪੀਏ ਦਾ ਕੰਮ ਕੀਤਾ ਇਹਨੇ।
ਹੂੰ
ਜਦੋਂ ਤੁਸੀਂ ਕਿਸੇ ਬੰਦੇ ਦੀ ਨਕਲ ਲਾਉਂਦੇ ਹੋ, ਤੁਸੀਂ ਬਹਿਰੂਪੀਏ ਹੀ ਹੁੰਦੇ ਹੋ। ਉਹ ਤਾਂ ਉਹ ਤਾਂ ਹਰੇਕ ਰਾਜਨੇਤਾ ਹੁੰਦਾ, ਇਹਦੇ 'ਚ ਕੋਈ ਦੋ ਰਾਏ ਨਹੀਂ।
ਹੂੰ
ਪਹਿਲੀ ਗੱਲ ਇਹ ਜਿਹੜੀ ਕਹਿ ਸਕਦੇ ਐਮਪੀ ਇਹ ਭਾਜਪਾ ਤੋਂ ਹੈ ਤੇ ਸਲਹਿ ਤਾਂ ਇਹ ਕਾਂਗਰਸੀਆਂ ਦੀ ਕਰੀ ਜਾਂਦੀ ਹੈ।
ਹੂੰ
ਮੈਨੂੰ ਤਾਂ ਸਮਝ ਨਹੀਂ ਆਉਂਦੀ, ਜਾਂ ਤਾਂ ਕਾਂਗਰਸੀ ਤੇ ਭਾਜਪਾ ਵਾਲੇ ਰਲੇ ਹੋਏ ਆ, ਤੇ ਮੈਂ ਕਹਿੰਦੀ ਆ ਉਹ ਕਾਹਤੋਂ ਚੁੱਪ ਹੈ ਜਿਨ੍ਹਾਂ ਦੇ ਟੱਬਰ ਨੂੰ, ਜਿਨ੍ਹਾਂ ਦੇ ਪਰਿਵਾਰ ਦੇ ਵਿੱਚੋਂ ਜੀ ਗਿਆ।
ਅੱਛਾ ਗਗਨ, ਤੁਹਾਨੂੰ ਇੱਕ ਸਵਾਲ ਹੋਰ ਪੁੱਛਣਾ ਸੀ। ਇਹ ਸਾਰੀ ਕੰਟਰੋਵਰਸੀ ਜੋ ਫਿਲਮ ਨੂੰ ਲੈ ਕੇ ਸੀ, ਪਰ ਜੋ ਇੱਕ ਬਿਆਨ ਦਿੱਤਾ ਗਿਆ ਜੋ ਸਿੱਖਾਂ ਦੇ ਬਾਰੇ, ਪੰਜਾਬ ਦੇ ਬਾਰੇ, ਪੰਜਾਬ ਦੇ ਕਿਸਾਨਾਂ ਬਾਰੇ, ਕਿ ਜੋ ਅੰਦੋਲਨ ਵਾਪਰਿਆ ਉਸ ਦੇ ਵਿੱਚ ਤਾਂ ਰੇਪ ਹੋ ਰਹੇ ਸੀਗੇ, ਉਸ ਦੇ ਵਿੱਚ ਲਾਸ਼ਾਂ ਨੂੰ ਟੰਗਿਆ ਜਾ ਰਿਹਾ ਸੀ ਤੇ ਪੰਜਾਬ ਦੇ ਵਿੱਚ ਖਾਲਿਸਤਾਨੀ ਘੁੰਮ ਰਹੇ ਸੀ, ਉਹ ਤਾਂ ਆਪਦਾ ਹੁਕਮ ਚਲਾਉਣਾ ਚਾਹੁੰਦੇ ਸੀ।
ਹੂੰ
ਇਹ ਬਿਆਨ ਜਿਹੜਾ ਕਿਹੜੀ ਮਾਨਸਿਕਤਾ ਦੇ ਵਿੱਚੋਂ ਨਿਕਲ ਕੇ ਆਉਂਦਾ?
ਇਹਨਾਂ ਨੂੰ ਸ਼ਾਇਦ ਜਾਣਕਾਰੀ ਨਹੀਂ। ਖੈਰ, ਕਹਿੰਦੇ ਹੁੰਦੇ ਆ ਇੱਕ ਜਣੇ ਦੇ ਬੋਲਣ ਨਾਲ ਕਿਹੜਾ ਸੱਚ ਹੋਣ ਲੱਗੀਆਂ ਗੱਲਾਂ, ਪਰ ਗੱਲ ਆਉਂਦੀ ਹੈ ਕਿ ਬੋਲ ਕੌਣ ਰਿਹਾ।
ਹੂੰ
ਬੋਲ ਉਹ ਬੰਦਾ ਰਿਹਾ ਜਿਹੜਾ ਜਿਹਨੂੰ ਕਿਸੇ ਜਿਹੜੀ ਖਾਸ ਜਗ੍ਹਾ ਨੇ ਜਿਹੜਾ ਕਹਿ ਸਕਦੇ ਆ ਕਿ ਵੱਡੀ ਜ਼ਿੰਮੇਵਾਰੀ ਦਿੱਤੀ ਹੋਈ ਹੈ, ਹਨਾ, ਕਿਸੇ ਨੇ ਚੁਣਿਆ, ਕਿਤੋਂ ਦੇ ਲੋਕਾਂ ਨੇ ਵੋਟਾਂ ਪਾ ਕੇ ਉਹਨੂੰ ਆਪਣਾ ਲੀਡਰ ਚੁਣਿਆ, ਉਹ ਬੰਦਾ ਬੋਲਦਾ ਤਾਂ ਫਰਕ ਪੈਂਦਾ, ਕਿਉਂਕਿ ਉਹਦੇ ਨਾਲ ਸਾਡੀ ਜਿਹੜੀ ਇਮੇਜ ਆ ਉਹ ਖਰਾਬ ਹੋ ਰਹੀ ਹੈ।
ਹੂੰ ਹੂੰ
ਤੇ ਇਹਨਾਂ ਗੱਲ ਕੀਤੀ ਵੀ ਅੰਦੋਲਨ ਦੇ ਵਿੱਚ ਰੇਪ ਹੋਏ ਨੇ, ਮਰਡਰ ਹੋਏ ਨੇ।
ਹੂੰ
ਜੇਕਰ ਅੰਦੋਲਨ ਦੇ ਵਿੱਚ ਰੇਪ ਹੋਏ ਨੇ ਤਾਂ ਉਹ ਹੁਣ ਤੱਕ ਹਾਈਲਾਈਟ ਕਿਉਂ ਨਹੀਂ ਹੋਏ? ਕਿਉਂ ਨਹੀਂ ਕਿਸੇ ਖਬਰ ਦੇ ਵਿੱਚ ਇੱਕ ਵੀ ਰੇਪ ਦਾ ਜ਼ਿਕਰ ਹੋਇਆ?
ਹੂੰ ਹੂੰ
ਜੇਕਰ ਮੰਨ ਲਓ ਹੁਣ ਜਿਹੜਾ ਪਿੱਛੇ ਕੋਲਕਾਤਾ ਦੇ ਵਿੱਚ ਹੋਇਆ ਜਾਂ ਯੂਪੀ ਦੇ ਵਿੱਚ ਹੋਇਆ, ਹੁਣ ਹੁਣੇ ਦੀ ਗੱਲ ਹੈ ਤਾਂ ਰੀਸੈਂਟਲੀ ਹੁੰਦਾ, ਇੱਕ ਚਾਰ ਸਾਲ ਦੀ ਬੱਚੀ ਦੇ ਨਾਲ ਹੋਇਆ, ਤੇ ਜਾਂ ਹੁਣ ਮਰਡਰ ਹੋਇਆ ਕਿ ਪੰਜ ਮੁੰਡਿਆਂ ਨੇ ਰਲ ਕੇ ਇੱਕ ਪੰਜ ਕੁ ਸਾਲਾਂ ਦੇ ਮੁੰਡੇ ਨੂੰ ਮਾਰਤਾ, ਹਨਾ?
ਹੂੰ ਹੂੰ ਹੂੰ
ਤੇ ਇਹੋ ਜਿਹੀਆਂ ਗੱਲਾਂ ਜਦੋਂ ਆਉਂਦੀਆਂ ਤੇ ਉਹ ਸਾਰੇ ਸਾਰੇ ਸੋਸ਼ਲ ਮੀਡੀਆ ਤੇ ਆਉਂਦੀਆਂ ਨੇ। ਫਿਰ ਅੰਦੋਲਨ ਦੇ ਵਿੱਚ ਜੇ ਬਲਾਤਕਾਰ ਹੋਈ ਗਏ ਤਾਂ ਫਿਰ ਉਹ ਹਜੇ ਤੱਕ ਉਹ ਡਾਟਾ ਕਿੱਥੇ ਹੈ?
ਹੂੰ
ਉਹ ਸਾਹਮਣੇ ਕਿਉਂ ਨਹੀਂ ਆਇਆ?
ਹੂੰ
ਉਹ ਸਾਹਮਣੇ ਕਿਉਂ ਨਹੀਂ ਆਇਆ? ਦਿੱਲੀ ਦੇ ਵਿੱਚ ਜਾ ਕੇ ਕਿਸਾਨ ਬੈਠੇ ਹੋਣ, ਦਿੱਲੀ ਦੇ ਵਿੱਚ ਜੋ ਕਿ ਉਹਨਾਂ ਦਾ ਆਪਦਾ ਸੂਬਾ ਨਹੀਂ ਹੈ, ਤੇ ਉੱਥੇ ਜਾ ਕੇ ਕਿਸਾਨ ਬੈਠੇ ਹੋਣ ਤੇ ਉੱਥੇ ਜਾ ਕੇ ਉਹਨਾਂ ਨੇ ਇਹ ਹਰਕਤਾਂ ਕੀਤੀਆਂ ਹੋਣ ਤੇ ਅਜੇ ਤੱਕ ਇੱਕ ਵੀ ਵੀਡੀਓ, ਇੱਕ ਵੀ ਐਫ ਆਈ ਆਰ ਦਰਜ ਨਾ ਹੋਈ ਹੋਵੇ, ਕਿਵੇਂ ਹੋ ਸਕਦਾ?
ਹੂੰ ਹੂੰ
ਕੱਲਾ ਬੋਲ ਦੇਣ ਨਾਲ ਨਹੀਂ ਨਾ, ਜੇ ਤੁਸੀਂ ਬੋਲਿਆ ਤੇ ਹੁਣ ਭੁਗਤੋ। ਸਾਡੀ ਤੁਸੀਂ ਇਮੇਜ ਖਰਾਬ ਕਰ ਰਹੇ ਹੋ, ਸਾਡੇ ਤੇ ਤੁਸੀਂ ਇਲਜ਼ਾਮ ਲਾ ਰਹੇ ਹੋ, ਹਨਾ, ਤੇ ਅਸੀਂ ਵੀ ਫਿਰ ਮਾਣਹਾਨੀ ਦਾ ਕੇਸ ਤੁਹਾਡੇ ਤੇ ਪਾਵਾਂਗੇ ਵੀ ਤੁਸੀਂ ਸਾਡੇ ਸਨਮਾਨ ਨੂੰ ਠੇਸ ਪਹੁੰਚਾ ਰਹੇ ਹੋ।
ਹੂੰ
ਕਿੱਥੇ ਉਹ ਡਾਟਾ ਜੇ ਉੱਥੇ ਇਸ ਤਰ੍ਹਾਂ ਕਤਲ ਤੇ ਇਸ ਤਰ੍ਹਾਂ ਜਿਹੜੇ ਆ ਬਲਾਤਕਾਰ ਹੋਏ, ਉਹ ਡਾਟਾ ਕਿੱਥੇ ਹੈ? ਤੇ ਦੂਜੀ ਗੱਲ ਕਿ ਪੰਜਾਬ ਦੀ, ਪੂਰੇ ਇੰਡੀਆ ਦੀ ਜੇ ਗੱਲ ਕਰਾਂ, ਇੰਡੀਆ ਦੇ ਵਿੱਚ ਪਿਛਲੇ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਅਠਾਈ ਹਜ਼ਾਰ ਰੇਪ ਜਿਹੜੇ ਦਰਜ ਕੀਤੇ ਗਏ ਸੀ।
ਹੂੰ
ਇਹ ਸਿਰਫ ਦਰਜ ਕੀਤੇ ਗਏ ਆ, ਹੁੰਦੇ ਇਸ ਤੋਂ ਵੀ ਵੱਧ ਹੈ ਮਨਪ੍ਰੀਤ।
ਜੀ ਬਿਲਕੁਲ।
ਇੰਨੇ ਕੁ ਕੇਸ ਹੈ ਜਿਹੜੇ ਉਹ ਦਰਜ ਹੋਏ ਸੀਗੇ। ਤੇ ਪੰਜਾਬ ਦੀ ਜੇ ਗੱਲ ਕੀਤੀ ਜਾਵੇ ਤੇ ਪਿਛਲੇ ਤੀਹ ਸਾਲਾਂ ਦਾ ਡਾਟਾ ਚੱਕ ਲਓ, ਤੀਹ ਸਾਲਾਂ ਦੇ ਵਿੱਚ ਵੀ ਕੋਈ ਰੇਪ ਹੈ ਜਿਹੜਾ ਉਹ ਨਹੀਂ ਹੋਇਆ ਹੋਣਾ, ਤੇ ਜੇ ਹੋਏ ਹੈ ਤੇ ਉਹ ਪੰਜਾਬੀ ਬੰਦੇ ਨੇ ਜਾਂ ਸਿੱਖ ਬੰਦੇ ਨੇ ਨਹੀਂ ਕਰੇ ਹੋਣੇ। ਜਦੋਂ ਤੁਸੀਂ ਵੰਡੀਆਂ ਪਾਉਂਦੇ ਹੋ ਤਾਂ ਫਿਰ ਸਾਡਾ ਵੀ ਵੰਡਣ ਨੂੰ ਦਿਲ ਕਰਦਾ, ਅਸੀਂ ਵੀ ਵੰਡ ਕੇ ਦੱਸਾਂਗੇ ਵੀ ਫਿਰ ਤੁਸੀਂ ਤਾਂ ਹਰ ਸਾਲ ਦੀ ਹਰ ਸਾਲ ਦੇ ਵਿੱਚ ਅਠਾਈ ਹਜ਼ਾਰ ਪੂਰੇ ਇੰਡੀਆ ਦੇ ਵਿੱਚ ਰੇਪ ਹੁੰਦੇ ਆ, ਚਾਹੇ ਉਹਦੇ 'ਚ ਇਹਨਾਂ ਦਾ ਹਿਮਾਚਲ ਹੋਵੇ, ਯੂਪੀ ਹੋਵੇ, ਦਿੱਲੀ ਹੋਵੇ, ਬਿਹਾਰ ਹੋਵੇ, ਕੋਈ ਵੀ ਹੋਵੇ, ਕੋਈ ਵੀ ਸੂਬਾ ਹੋਵੇ, ਉੱਥੇ ਜਿਹੜੇ ਇੰਨੇ ਰੇਪ ਹੁੰਦੇ ਆ।
ਹੂੰ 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 ਹੂੰ
ਪਰ ਜੇ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਇਹਦੀ ਮਾਤਰਾ ਜ਼ੀਰੋ ਹੈ।
ਹੂੰ
ਪੰਜਾਬ ਦੇ ਵਿੱਚ ਰੇਪ ਦੀ ਮਾਤਰਾ ਜ਼ੀਰੋ ਆ। ਹਾਂ, ਅਸੀਂ ਮੰਨਦੇ ਹਾਂ ਕਿ ਪੰਜਾਬ ਦੇ ਵਿੱਚ ਗੈਂਗਸਟਰਵਾਦ ਹੈਗਾ, ਮਰਡਰ ਹੁੰਦੇ ਆ, ਇਹ ਅਸੀਂ ਜ਼ਰੂਰ ਮੰਨਦੇ ਹਾਂ, ਸਾਡੀਆਂ ਨਿਕੰਮੀਆਂ ਸਰਕਾਰਾਂ ਨੇ ਤੇ ਇਹ ਚੀਜ਼ਾਂ ਹੁੰਦੀਆਂ ਨੇ ਔਰ ਬਹੁਤ ਲੰਮੇ ਸਮੇਂ ਤੋਂ ਅਸੀਂ ਇਸ ਚੀਜ਼ ਦੇ ਨਾਲ ਨਜਿੱਠਦੇ ਆ ਰਹੇ ਹਾਂ।
ਹੂੰ ਹੂੰ ਹੂੰ
ਪਰ ਜੇ ਰੇਪ ਦੀ ਗੱਲ ਕੀਤੀ ਜਾਵੇ ਤੇ ਇੱਜ਼ਤਾਂ ਬਚਾਉਣ ਵਾਲਿਆਂ ਦਾ ਜਿਨ੍ਹਾਂ ਨੂੰ ਖਿਤਾਬ ਮਿਲਿਆ, ਉਹ ਕਿਵੇਂ ਬਲਾਤਕਾਰ ਕਰ ਸਕਦੇ ਆ?
ਹੂੰ ਹੂੰ
ਉਹ ਕਿਵੇਂ ਬਲਾਤਕਾਰ ਕਰ ਸਕਦੇ ਆ ਜਿਹੜੇ ਲੋਕ ਜਦੋਂ ਇੱਕ ਇੱਕ ਬਿਆਨ ਤੁਸੀਂ ਵੀ ਸੁਣਿਆ ਹੋਊਗਾ ਜਿਹਦੇ 'ਚ ਕੋਲਕਾਤਾ ਦੇ ਰੇਪ ਤੋਂ ਬਾਅਦ ਕਿਹਾ ਸੀ ਕਿ ਸਰਦਾਰ ਬੰਦੇ ਦੀ ਗੱਡੀ ਦੇ ਵਿੱਚ, ਕੈਬ ਦੇ ਵਿੱਚ, ਆਟੋ ਦੇ ਵਿੱਚ ਤੁਸੀਂ ਆਉਣਾ ਜੇ ਤੁਹਾਨੂੰ ਕੁਵੇਲਾ ਹੋ ਜਾਂਦਾ।
ਹੂੰ
ਇਹ ਇਹ ਦੇਣ ਹੈ ਜਿਹੜੀ ਉਹ ਸਾਡੀ ਸਾਡੀ ਜਿਹੜੀ ਕਮਿਊਨਿਟੀ ਦੀ ਹੈ।
ਹੂੰ
ਅਸੀਂ ਆਪਾਂ ਵੀ ਜੇ ਕਿਸੇ ਬਾਹਰਲੇ ਸੂਬੇ 'ਚ ਜਾਂਦੇ ਆ ਤੇ ਅਸੀਂ ਵੀ ਪੰਜਾਬੀ ਬੰਦੇ ਤੇ ਸਿੱਖ ਬੰਦੇ ਤੇ ਜ਼ਿਆਦਾ ਭੇਜਦੇ। ਚਲੋ ਅਸੀਂ ਤਾਂ ਪੰਜਾਬੀ ਆ ਤਾਂ ਕਰਕੇ ਕਹਿ ਰਹੇ ਆ, ਪਰ ਦੂਜੇ ਲੋਕ ਵੀ ਸਰਦਾਰਾਂ ਤੇ ਇੰਨਾ ਯਕੀਨ ਕਰਦੇ ਆ।
ਹੂੰ
ਤੇ ਇਹ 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 ਇਹਦਾ ਤਾਂ ਬਸ ਬੱਤੀ ਦੰਦ ਹੈ, ਜਾਬਣਾ ਨੇ, ਜਦੋਂ ਜੀ ਕਰੇ ਭੇੜ ਦਿੰਦੀ ਹੈ, ਜਦੋਂ ਜੀ ਕਰੇ ਕੁਝ ਬੋਲ ਦਿੰਦੀ ਹੈ। ਇਹਦੇ ਬੋਲਣ ਨਾਲ ਕੀ ਹੁੰਦਾ?
ਹੂੰ
ਗੂਗਲ ਤੇ ਆਂਕੜੇ ਚੈੱਕ ਕਰਕੇ ਆ ਕੇ ਬੋਲਿਆ ਕਰ ਬੀਬਾ, ਕੱਲਾ ਐਵੇਂ ਨਾ ਤੂੰ ਤਾਲੂਏ ਦੇ ਨਾਲ ਜੀਭ ਮਾਰੀ ਜਾਇਆ ਕਰ, ਜਦੋਂ ਜੀ ਕੀਤਾ ਜੋ ਜੀ ਕੀਤਾ ਬੋਲਤਾ, ਤੇ ਤੈਨੂੰ ਇਹਦਾ ਖਮਿਆਜ਼ਾ ਭੁਗਤਣਾ ਪਊਗਾ। ਮੈਂ ਕਹਿੰਦੀ ਆ ਕਿਸਾਨਾਂ ਦੇ ਬਾਰੇ ਬੋਲੀਏ, ਕਿਸਾਨ ਜਥੇਬੰਦੀਆਂ ਨੂੰ, ਕਿਸਾਨ ਆਗੀਆਂ ਆਗੂਆਂ ਨੂੰ ਚਾਹੀਦਾ ਹੈ ਕਿ ਤੇ ਇੱਕ ਪਰਚਾ ਤਾਂ ਦੇਵੇ ਬਈ, ਜਾਂ ਤਾਂ ਇਹ ਆਂਕੜੇ ਲਿਆ ਕੇ ਰੱਖੇ।
ਹੂੰ ਹੂੰ ਐਫ ਆਈ ਆਰ ਬਹੁਤ ਸਾਰੀਆਂ ਹੋ ਗਈਆਂ ਇਸ ਤੇ, ਐਫ ਆਈ ਆਰਸ ਹੋਈਆਂ kangana ਤੇ ਰੀਸੈਂਟਲੀ, ਬਹੁਤ ਬਹੁਤ ਸਾਰੇ ਲੋਕਾਂ ਨੇ ਐਫ ਆਈ ਆਰਸ ਕੀਤੀਆਂ, ਅਦਾਲਤ ਦੇ ਵਿੱਚ ਵੀ ਪਟੀਸ਼ਨਾਂ ਪਾਈਆਂ ਗਈਆਂ ਫਿਲਮ ਨੂੰ ਲੈ ਕੇ, ਬਿਆਨਾਂ ਨੂੰ ਪਾ ਕੇ। ਪਰ ਮੈਂ ਇਹਦੇ ਨਾਲ ਇੱਕ ਜੀ ਜੀ
ਮੈਂ ਕਹਿੰਦੀ ਐ ਮੈਂ ਮੈਂ ਕਹਿੰਦੀ ਇਹਨੂੰ ਇਹਨੂੰ ਲਾਓ ਪਰਾਂ ਐਮਪੀ ਦੇ ਅਹੁਦੇ ਤੋਂ। ਜੇ ਇਹਨੂੰ ਐਮਪੀ ਦੇ ਅਹੁਦੇ ਤੇ ਬਿਠਾਇਆ ਤਾਂ ਜਾ ਕੇ ਇਹ ਇਹਦੇ ਲੋਕ ਇੰਟਰਵਿਊਆਂ ਕਰਨ ਜਾਂਦੇ ਜਾਂ ਇਹਨਾਂ ਦੇ ਹੀ ਕਰਦੇ ਆ, ਸਾਡਾ ਤਾਂ ਕੋਈ ਨਹੀਂ ਇਹਦੀ ਇੰਟਰਵਿਊ ਕਰਦਾ। ਪੰਜਾਬ ਦਾ ਮੀਡੀਆ ਤਾਂ kangana ਨੂੰ ਕੁਛ ਨਹੀਂ ਸਮਝਦਾ ਹੈਗਾ। ਇਹਨੂੰ ਇਹਨੂੰ ਜੇ ਕਿਤੇ ਸਾਨੂੰ ਦਿਖਾਉਣਾ ਪੈ ਜੇ ਨਾ, ਮੈਂ ਕਹਿੰਦੀ ਆ ਪੰਜਾਬ ਦੇ ਮੀਡੀਆ ਦਾ ਜਮਾ ਗਰੀਬ ਦਿਨ ਹੋਊਗਾ ਉਹ, ਜਿੱਦੇ ਉਹਨਾਂ ਨੂੰ kangana ਦੀ ਵੀਡੀਓ ਬਣਾਉਣੀ ਪੈ ਗਈ ਜਾਂ kangana ਦਾ ਇੰਟਰਵਿਊ ਕਰਨਾ ਪੈ ਗਿਆ। ਮੈਂ ਤੇ ਇਹਨੂੰ ਬੰਦਿਆਂ ਬੁੜੀਆਂ ਚੋਂ ਨਹੀਂ ਗਿਣਦੀ ਹੈਗੀ ਕਿ ਨਾਸ ਮਾਰ ਕੇ ਰੱਖਤਾ ਇਹਨੇ ਜਿਹੜਾ ਪੰਜਾਬ ਦੇ ਮਾਨ ਸਨਮਾਨ ਦਾ। ਜਿੱਦਾਂ ਦੀ ਇਹ ਇਹ ਬੀਬਾ ਆਈ ਹੈ ਨਾ, ਜਦੋਂ ਦੀ ਇਹਨੂੰ ਸਿਆਸਤ ਦੀ ਭੁੱਖ, ਕੁਰਸੀ ਦੀ ਭੁੱਖ ਜਾਗੀ ਹੈ, ਉਦੋਂ ਤੋਂ ਇਹ ਕੁਝ ਹੋ ਰਿਹਾ। ਉਦੋਂ ਪਹਿਲਾਂ ਜਮਾਂ ਨਹੀਂ। ਹੋਰ ਵੀ ਬਥੇਰੀਆਂ ਬੀਬੀਆਂ ਨੇ ਸਿਆਸਤ ਦੇ ਵਿੱਚ। ਅਸਲ ਦੇ ਵਿੱਚ ਭਾਵੇਂ ਘਰਾਂ 'ਚ ਹੋਵੇ ਭਾਵੇਂ ਬਾਹਰ ਹੋਵੇ, ਸਿਆਸਤ ਬੀਬੀਆਂ ਹੀ ਕਰਦੀਆਂ ਹੁੰਦੀਆਂ, ਲੀਡਰ ਬੰਦੇ ਹੁੰਦੇ ਆ।
ਹੂੰ
ਸਿਆਸਤ ਹਮੇਸ਼ਾ ਬੀਬੀਆਂ ਹੀ ਕਰਦੀਆਂ ਹੁੰਦੀਆਂ। ਤੁਸੀਂ ਘਰਾਂ ਦੇ ਵਿੱਚ ਵੰਡੀਆਂ ਵੀ ਦੀ ਗੱਲ ਕਰੀਏ ਨਾ, ਤਾਂ ਉਹ ਵੀ ਬੀਬੀਆਂ ਹੀ ਪਾਉਂਦੀਆਂ ਹੁੰਦੀਆਂ, ਹਾਲਾਂਕਿ ਮੋਢੇ ਤੇ ਉਹ ਬੰਦੇ ਦੇ ਧਰ ਕੇ ਚਲਾਉਂਦੀਆਂ ਹੁੰਦੀਆਂ। ਤੇ ਐਵੇਂ ਹੀ ਜਿਹੜੀ ਅਸਲੀ ਰਾਜਨੀਤੀ ਹੈ ਜਿਹੜੀ, ਉਹ ਵੀ ਲੀਡਰਾਂ, ਭਲਾ ਕੋਈ ਲੀਡਰ ਹੋਵੇ, ਪਰ ਸਿਆਸਤ ਬੀਬੀਆਂ ਹੀ ਕਰਦੀਆਂ ਹੁੰਦੀਆਂ। ਪਰ ਇਹੋ ਜਿਹੀਆਂ ਮਾੜੀਆਂ ਬੀਬੀਆਂ ਨੂੰ ਸਿਆਸਤ 'ਚ ਨਹੀਂ ਲਿਆਉਣਾ ਚਾਹੀਦਾ। ਇਹਦੇ ਨਾਲ ਦੇਸ਼ ਦਾ ਬਹੁਤ ਵੱਡਾ ਨੁਕਸਾਨ ਹੈ। ਇਹ ਬੜਾ ਭਾਰਤ ਦੇਸ਼ ਦਾ ਲੱਗੀ ਰਹਿੰਦੀ ਹੈ ਵੀ ਭਾਰਤ ਦੇਸ਼, ਉੱਥੇ ਕੀ ਕਹਿੰਦੀ ਸੀ, ਬੰਗਲਾਦੇਸ਼ ਬਣ ਜਾਂਦਾ ਪੰਜਾਬ।
ਹੂੰ
ਤੂੰ ਪੰਜਾਬ ਨੂੰ ਜਾਣਦੀ ਨਹੀਂ, ਤੂੰ ਪੰਜਾਬ ਕਦੇ ਆ ਕੇ ਦੇਖੀ।
ਹੂੰ
ਵੈਸੇ ਤੇ ਅਸੀਂ ਤੈਨੂੰ ਵਾੜਨਾ ਨਹੀਂ ਚਾਹੁੰਦੇ, ਪਰ ਤੈਨੂੰ ਦਿਖਾਈਏ ਕਿ ਪੰਜਾਬ ਦੇ ਵਿੱਚ ਕਿੰਨਾ ਆਪਣਾਪਨ ਫੀਲ ਹੁੰਦਾ, ਕਿੰਨੀ ਬੰਦਾ ਆਪਦੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਦਾ।
ਹੂੰ
ਕਿਸੇ ਹੋਰ ਸੂਬੇ 'ਚ ਜਾ ਵੜੋ, ਕੋਈ ਵੀ ਬੀਬੀ ਓਨਾ ਸੁਰੱਖਿਅਤ ਮਹਿਸੂਸ ਨਹੀਂ ਕਰਦੀ ਜਿੰਨਾ ਪੰਜਾਬ ਦੇ ਵਿੱਚ ਕਰਦੀ ਹੈ। ਇੱਕ ਫੋਟੋ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੁੰਦੀ ਹੈ, ਜਿਨ੍ਹਾਂ ਦੇ ਖਿਲਾਫ ਇਹ ਫਿਲਮ ਬਣਾ ਰਹੀ ਹੈ ਨਾ, ਸੰਤਾਂ ਦੇ ਖਿਲਾਫ, ਉਹਨਾਂ ਕੋਲ ਆ ਕੇ ਹਿੰਦੂਆਂ ਦੀਆਂ ਧੀਆਂ ਭੈਣਾਂ ਆਪਦੇ ਦੁੱਖ ਦਰਦ ਬੇਖੌਫ ਹੋ ਕੇ ਦੱਸਦੀਆਂ ਹੁੰਦੀਆਂ ਸੀ। ਜਿਹੜੀ ਇਹ ਬਣੀ ਬੈਠੀ ਹੈ ਕਿ ਜਿਹੜੀ ਇਹ ਕਹਿੰਦੀ ਫਿਰਦੀ ਹੈ ਵੀ ਉਹ ਦੇਸ਼ ਨੂੰ ਵੰਡਣਾ ਚਾਹੁੰਦੇ ਸੀ ਜਾਂ ਕੁਝ ਹੋਰ ਫਲਾਨਾ ਢਮਕਾਣਾ, ਜਿਹੜੀ ਇਹ ਇਲਜ਼ਾਮ ਲਾਉਂਦੀ ਹੈ ਉਹਨਾਂ ਦੇ ਕਿਰਦਾਰ ਤੇ, ਮੈਂ ਕਹਿੰਦੀ ਹਾਂ ਨੌਆਂ ਦੇ ਵਿੱਚ ਫਸੀ ਮੈਲ ਵਰਗੀ ਵੀ ਨਹੀਂ ਇਹ।
ਹੂੰ ਹੂੰ
ਉਹਨਾਂ ਦੀ ਛੱਡੋ, ਸਾਡੀ ਸੰਤਾਂ ਨਾਲ ਤਾਂ ਅਸੀਂ ਇਹਦਾ ਕੰਪੈਰੀਜ਼ਨ ਨਹੀਂ ਕਰਦੇ। ਕਹਿੰਦੀ ਆ ਸਾਡੇ ਨੌਆਂ 'ਚ ਫਸੀ ਮੈਲ ਬਰਾਬਰ ਨਹੀਂ ਹੈਗੀ ਜਿਹੜੀ ਐਮਰਜੈਂਸੀ ਫਿਲਮ ਬਣਾਉਣ ਚੱਲੀ ਹੈ।
ਹੂੰ
ਪੁੱਛ ਕੇ ਵੇਖੀ ਐਮਰਜੈਂਸੀ ਦੇ ਵਿੱਚ ਲੋਕਾਂ ਨੂੰ ਕਿੰਨੇ ਨੁਕਸਾਨ ਹੋਏ ਸੀ, ਲੋਕਾਂ ਦਾ ਘਰੋਂ ਨਿਕਲਣਾ ਬਾਹਰ ਬੰਦ ਹੋਇਆ ਪਿਆ ਸੀ।
ਹੂੰ
ਪੁੱਛ ਕੇ ਦੇਖੀ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੂੰ ਘਾਟੇ ਕਿੱਡੇ ਕਿੱਡੇ ਬਿਜ਼ਨਸ ਦੇ ਵਿੱਚ ਘਾਟੇ ਪਏ ਸੀ, ਲੋਕਾਂ ਨੂੰ ਆਪਦੀ ਜਾਨ ਦੀ ਬਣੀ ਪਈ ਸੀ ਵੀ ਜੇ ਅਸੀਂ ਬਾਹਰ ਗਏ ਸਾਨੂੰ ਪਤਾ ਨਹੀਂ ਕਿਹੜੇ ਨੇ ਭੁੰਨ ਕੇ ਰੱਖ ਦੇਣਾ।
ਹੂੰ
ਤੇ ਇਹ ਇਹ ਸਵਾਦ ਲੈ ਰਹੀ ਹੈ ਉਹਨਾਂ ਗੱਲਾਂ ਦੇ ਦੁਬਾਰਾ। ਲੋਕ ਉਹਨੂੰ ਯਾਦ ਨਹੀਂ ਕਰਨਾ ਚਾਹੁੰਦੇ ਚੁਰਾਸੀ ਨੂੰ, ਜਿਨ੍ਹਾਂ ਮਾਵਾਂ ਦੇ ਪੁੱਤ ਗਏ ਆ, ਯਾਦ ਨਹੀਂ ਕਰਨਾ ਚਾਹੁੰਦੇ, ਤੇ ਇਹ ਫਿਲਮ ਆ ਰਹੀ ਹੈ।
ਹੂੰ ਜੀ ਬਿਲਕੁਲ, ਸ਼ੁਕਰੀਆ ਗਗਨ ਆਪਣਾ ਸਮੇਂ ਦੇਣ ਲਈ ਤੇ ਆਪਣੇ ਵਿਚਾਰ ਰੱਖਣ ਦੇ ਲਈ। ਇਹ ਡਿਸਕਸ਼ਨ ਜੋ ਗੱਲਬਾਤ ਸੀਗੀ, ਇਹ ਗੱਲਬਾਤ ਉਹਨਾਂ ਮੁੱਦਿਆਂ ਨੂੰ ਲੈ ਕੇ ਹੈ ਜੋ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਨੂੰ ਫਿਰ ਮਜਬੂਰ ਕਰਨਗੇ ਕਿ ਉਹ ਕਿਸੇ ਹੋਰ ਰਾਹ ਤੇ ਤੁਰਨ, ਤੇ ਜੇਕਰ ਪੰਜਾਬੀ ਸਿੱਖ ਉਸ ਰਾਹ ਤੇ ਫਿਰ ਤੁਰਦੇ ਹੈ ਤਾਂ ਫਿਰ ਸਵਾਲ ਉਹਨਾਂ ਦੇ ਉੱਤੇ ਉੱਠਦੇ ਹੈ। ਪਰ ਇਸ ਸਵਾਲ ਦਾ ਜਵਾਬ ਕੋਈ ਦੇ ਕੋਈ ਨਹੀਂ ਲੱਭੇਗਾ ਕਿ ਉਹਨਾਂ ਨੂੰ ਵੱਖਰੇ ਰਾਹਾਂ ਤੇ ਤੁਰਨ ਦੇ ਲਈ ਮਜਬੂਰ ਕਿਹਨੇ ਕੀਤਾ। ਚੁਰਾਸੀ ਦੇ ਵਿੱਚ ਜੋ ਕੁਝ ਵੀ ਵਾਪਰਿਆ, ਉਦੋਂ ਵੀ ਇਹ ਸਵਾਲ ਦਾ ਜਵਾਬ ਅੱਜ ਤੱਕ ਕਿਸੇ ਨੇ ਨਹੀਂ ਦਿੱਤਾ। ਹਾਂ, ਇਲਜ਼ਾਮ ਜੀ
ਮਨਪ੍ਰੀਤ, ਮੈਂ ਇੱਕ ਗੱਲ ਹੋਰ ਤੁਸੀਂ ਇੱਥੇ ਐਡ ਕੀਤੀ ਕਿ ਵੀ ਲੋਕ ਹੈ ਜਿਹੜੇ ਉਹ ਗਲਤ ਰਾਹ ਤੇ ਤੁਰ ਜਾਂਦੇ ਆ।
ਜੀ
ਮੈਂ ਬੇਨਤੀ ਕਰਨਾ ਚਾਹੂੰਗੀ ਪੰਜਾਬ ਦੇ ਨੌਜਵਾਨਾਂ ਨੂੰ ਜਾਂ ਜਿੰਨਾ ਵੀ ਸਾਡਾ ਭਾਈਚਾਰਾ ਹੈ ਕਿ ਇਹ ਇਹਦੇ ਤੇ ਕੋਈ ਵੀ ਬੰਦਾ ਆਪਦੀ ਗੋਲੀ ਨਾ ਖਰਾਬ ਕਰੋ, ਇਹਨੂੰ ਇਗਨੋਰ ਕਰੋ।
ਜੀ
ਇਹਨੇ ਇਗਨੋਰੈਂਸ ਨਾਲ ਹੀ ਮਰ ਜਾਣਾ। ਜੇ ਇਹਨੂੰ ਇਗਨੋਰ ਕੀਤਾ ਨਾ, ਇਹਨੇ ਉਦਾਂ ਹੀ ਮਰ ਜਾਣਾ।
ਹੂੰ ਹੂੰ
ਜੇ ਇਹਨੂੰ ਕੱਲਾ ਪੰਜਾਬ ਇਗਨੋਰ ਕਰ ਦੇ ਨਾ, ਇਹ ਭੁੱਖੀ ਮਰ ਜੂਗੀ।
ਹੂੰ ਹੂੰ ਜੀ ਬਿਲਕੁਲ। ਸ਼ੁਕਰੀਆ ਗਗਨ ਆਪਣੇ ਵਿਚਾਰ ਰੱਖਣ ਲਈ, ਧੰਨਵਾਦ।